ਇੱਦਾਂ ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜਾ ਆਪਣੇ ਇੱਕ ਦਸੰਬਰ ਮਹੀਨੇ, ਬੀਤੇ ਸਾਲ ਦਸੰਬਰ ਮਹੀਨੇ 'ਚ ਇੱਕ ਵਾਰਦਾਤ ਹੋਈ ਸੀ, ਜਿਹੜੀ ਕਿ ਬੜੀ ਅਹ, ਜਿਹਨੂੰ ਅਲੱਗ-ਅਲੱਗ ਪਲੈਟਫਾਰਮ 'ਤੇ ਵੀ ਚੱਕਿਆ ਗਿਆ ਸੀ, ਬੜੀ ਸੈਂਸੇਸ਼ਨਲ ਸੀ, ਕਿ ਜਿੱਥੇ ਇੱਕ ਜਿਹੜਾ ਕੰਪਲੇਨੈਂਟ ਸੀ, ਜਿਹੜਾ ਕਿ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲ ਦਾ ਰਹਿਣ ਵਾਲਾ, ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸੈਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ, ਤਾਂ ਜਦੋਂ ਸੈਰ ਕਰਦਾ ਪਿਆ ਸੀ, ਕੁਝ ਦੋ ਤਿੰਨ ਜਿਹੜੇ ਕਾਰ ਸਵਾਰ ਨਾਮਲੂਮ ਵਿਅਕਤੀ ਆਏ, ਉਹਨਾਂ ਨੂੰ ਉਹਨਾਂ ਨੇ ਕਿਡਨੈਪ ਕੀਤਾ, ਲੁੱਟ ਖੋਹ ਕੀਤੀ ਅਤੇ ਉਹਦੀ ਮਾਰ ਕੁਟਾਈ ਵੀ ਕੀਤੀ ਸੀ ਅਤੇ ਉਹਨੂੰ ਫਿਰ ਇੱਕ ਜਗ੍ਹਾ ਡਰੋਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉੱਥੇ ਚਲੇ ਗਏ, ਜਿਸ 'ਤੇ ਚੱਲਦੇ ਅਸੀਂ ਦੋ ਤਿੰਨ ਵਿਅਕਤੀਆਂ ਦੇ, ਨਾਮਲੂਮ ਵਿਅਕਤੀਆਂ ਦੇ ਖਿਲਾਫ ਉਹਦੇ ਬਿਆਨਾਂ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇੱਥੇ ਸਿਟੀ ਰਾਮਪੁਰੇ ਫੂਲ ਥਾਣੇ 'ਚ। ਅਤੇ ਉਦੋਂ ਤੋਂ ਹੀ ਸਾਡੀ ਜਿਹੜੀ ਟੀਮ ਹੈਗੀ, ਐਸ ਐਚ ਓ ਸਾਹਿਬ ਹੈਗੇ, ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ। ਤਾਂ ਹੁਣ ਅਸੀਂ ਉਸ ਕੇਸ ਨੂੰ ਕਰੈਕ ਵੀ ਕਰ ਲਿਆ ਸੀ। ਬੰਦੇ ਅਸੀਂ ਇਹਦੇ 'ਚ ਸਾਨੂੰ ਤਿੰਨ ਜਿਹੜੇ ਨਾਮਲੂਮ ਸੀ ਉਹ ਆਇਡੈਂਟੀਫਾਈ ਹੋ ਗਏ ਸੀ, ਉਹਨਾਂ ਨੂੰ ਨਾਮਜ਼ਦ ਕੀਤਾ, ਹੁਣ ਤੇ ਤਿੰਨੋਂ ਗ੍ਰਿਫਤਾਰ ਹੋ ਗਏ। ਇੱਕ ਪਹਿਲਾਂ ਗ੍ਰਿਫਤਾਰ ਸੀ, ਦੋ ਹੁਣ ਅਸੀਂ ਅੱਜ ਕਰ ਲਏ ਨੇ। ਅਤੇ ਇਹਦੇ 'ਚ ਜੋ ਸਾਨੂੰ ਅ, ਦੌਰਾਨੇ ਤਫਤੀਸ਼ ਇਹ ਗੱਲ ਸ- ਸਾਹਮਣੇ ਆਈ ਕਿ ਜਿੱਦਾਂ ਜਿਹੜਾ ਕੰਪਲੇਨੈਂਟ ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸੈਰ ਕਰਦਾ ਪਿਆ ਸੀ ਤਾਂ ਨਾਮਲੂਮ ਵਿਅਕਤੀ ਆਏ ਨੇ ਅਤੇ ਮੈਨੂੰ ਕਿਡਨੈਪ ਕੀਤਾ ਅਤੇ ਲੈ ਕੇ ਮੇਰੇ ਨਾਲ ਲੁੱਟ ਖੋਹ ਕੀਤੀ, ਉਹ ਗੱਲ 'ਚ ਸਾਨੂੰ ਸੱਚਾਈ ਨਹੀਂ ਮਿਲੀ, ਉਹ ਝੂਠਾ ਪਾਇਆ ਗਿਆ। ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ, ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ, ਇਹ ਇਹ- ਇਹਨੇ ਇਹਨੇ ਜਿਹੜੇ ਇਹ ਵਿਅਕਤੀ ਹੈਗੇ ਸੀ, ਜਿਹੜਾ ਇਹਨਾਂ 'ਚ ਇੱਕ ਸਾਡਾ ਦੋਸ਼ੀ ਹੈਗਾ, ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਰਾਮਪੁਰੇ ਅ, ਬੁਲਾਇਆ ਹੈਗਾ ਸੀ। ਇਹ ਇੱਕ ਨਾ ਅ, ਮੁੰਡਿਆਂ ਦੀ ਡੇਟਿੰਗ ਐਪ ਆਉਂਦੀ ਹੈਗੀ ਆ, ਜਿਹਨੂੰ ਗ੍ਰਾਈਂਡਰ ਕਹਿੰਦੇ ਆਪਾਂ ਹੈਗਾ, ਇਹ ਇਹਨੇ ਆਪਣੇ ਫੋਨ 'ਤੇ ਡਾਊਨਲੋਡ ਕੀਤੀ ਹੋਈ ਸੀ ਅਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ। ਉੱਥੇ ਹੀ ਇਹਨਾਂ ਦਾ ਤਾਲਮੇਲ ਹੋਇਆ ਅਤੇ ਤਾਲਮੇਲ ਦੌਰਾਨ ਹੀ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਅਤੇ ਫਿਰ ਉਹਨੇ ਇਹਨੂੰ ਬੁਲਾਇਆ। ਇਹ ਮਾਸਟਰ ਹੋਰੀ ਉੱਧਰੋਂ ਸਕੂਟਰੀ 'ਤੇ ਆਏ ਅਤੇ ਇਹ ਜਿਹੜੇ ਆਪਣੇ ਦੋਸ਼ੀ ਹੈ, ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ, ਦ- ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਮੁੰਡਾ ਆਇਆ ਅਤੇ ਇਹ ਫਿਰ ਉੱਥੋਂ ਉਹਨੂੰ ਯਾਨੀ ਕਿ ਸਕੂਟਰੀ ਇਹਨੇ ਇੱਕ ਇੱਥੇ ਪਾਰਕਿੰਗ 'ਤੇ ਲੋਕਲ ਲਾਤੀ ਸੀ ਅਤੇ ਫਿਰ ਮਾਸਟਰ ਉਸ 'ਤੇ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹਨਾਂ ਨਾਲ ਬਹਿ ਕੇ ਚਲਾ ਗਿਆ ਸੀ। ਉਸ ਤੋਂ ਬਾਅਦ ਫਿਰ ਇਹਨਾਂ ਦਾ ਉੱਥੇ ਦੌਰਾਨੇ ਜਿਹਨੂੰ ਕੀ ਕਹਿੰਦੇ ਹੈਗੇ ਆ, ਜਦੋਂ ਉੱਥੇ ਇਹ ਗਏ ਗਏ ਨੇ, ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ, ਜ- ਜਿਸ ਤੋਂ ਬਾਅਦ ਕਿ ਇਹਨੂੰ ਥੋੜ੍ਹੀ ਉਹਨਾਂ ਨੂੰ ਮੈਂ ਮੈਂ ਵੀ ਹੋਈ, ਕੁੱਟਮਾਰ ਵੀ ਹੋਈ ਅਤੇ ਫਿਰ ਉਹ ਖੈਲੀ ਵਾਲੇ ਲਾਹ ਕੇ ਚਲੇ ਗਏ ਆ। ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਸੈਰ ਕਰਦੇ ਹੈਗੇ ਆ, ਕਿ ਸੈਰ ਕਰਦੇ ਪਏ ਸੀ ਕਿ ਲੱਗੇ ਬੜਾ ਲਾਅ ਐਂਡ ਆਰਡਰ ਖਰਾਬ ਹੈ ਜੀ, ਕਿ ਇਹ ਤੇ ਕੁਝ ਵੀ ਹੋ ਜਾਂਦਾ ਵਾ, ਬੰਦਾ ਇੱਕ ਆਮ ਸੈਰ ਵੀ ਨਹੀਂ ਕਰ ਸਕਦਾ, ਇੱਦਾਂ ਦੀ ਗੱਲ ਨਹੀਂ ਹੈਗੀ। ਬੰਦਾ ਜਾਣੀ ਕਿ ਇਹ ਬੰਦੇ ਨੇ ਬੰਦੇ ਬੁਲਾਏ, ਬੰਦਾ ਬੁਲਾਇਆ ਸੀ, ਉਹਦੇ ਨਾਲ ਉਹਦੇ ਦੋਸਤ ਮਿੱਤਰ ਆਏ ਆ ਅਤੇ ਇਹਨੇ ਬਹਿ ਕੇ ਉਹਨਾਂ ਨਾਲ ਖੁਦ ਗਿਆ। ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ, ਹੈ ਨਾ ਜੀ।
ਤੇ ਡਰਾਈਵ ਵੀ ਮੈਂ ਦੱਸਦਾ ਜੀ, ਡਰਾਈਵ ਵੀ ਇਹਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਗਿਆ। ਉਸ ਤੋਂ ਬਾਅਦ ਦੌਰਾਨੇ ਜਿੰਨੇ ਵੀ ਆਂਦੇ ਹੈਗੇ, ਇਹਨਾਂ ਦਾ ਆਪਸ 'ਚ ਫਿਰ ਤਕਰਾਰ ਹੋ ਗਿਆ ਤੇ ਜਿਸ ਦੇ ਬਾਅਦ ਫਿਰ ਬਾਕੀ ਦੀ ਜੋ ਹੈਗੀ ਹੈ ਉਹ ਹੈ।
ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਮੈਂ ਤੁਹਾਨੂੰ ਦੱਸਿਆ ਨਹੀਂ ਜੀ, ਇਹਨਾਂ ਦੀ ਆਪਸ 'ਚ ਫਿਰ ਇੱਕ ਗ੍ਰਾਈਂਡਰ ਐਪ ਹੈਗੀ ਹੈ, ਇਹ ਮੁੰਡਿਆਂ ਦੀ ਹੈਗੀ ਹੈ।
ਨਹੀਂ, ਇੱਕ ਜਿਹੜੀ ਗੱਲ ਕਹੀ ਸੀ ਪੈਸਿਆਂ ਦਾ ਲੈਣ ਦੇਣ ਦਾ ਵੀ ਸੀਗਾ ਵੀ O T P O T
ਨਹੀਂ ਨਹੀਂ, ਪੈਸੇ ਦਾ ਲੈਣ ਦੇਣ ਐ ਸੱਚ ਕੋਈ
ਸਰ, ਇੱਕ
P ਵਗੈਰਾ।
ਨਹੀਂ ਹੈ ਪੈਸੇ ਦਾ ਲੈਣ ਦੇਣ।
ਕੋਈ ਚੈਟ ਦਾ ਮਾਮਲਾ ਸੀ, ਇੱਕ ਓ ਟੀ ਪੀ ਦਾ ਸਾਹਮਣੇ ਆ ਰਿਹਾ ਸੀ ਵੀ ਇਹ ਓ ਟੀ ਪੀ ਮੰਗਦੇ ਪਏ ਸੀ।
ਮੈਂ ਇਹ ਇੱਦਾਂ ਜੀ, ਇਹ ਇਹ ਇਹਦਾ ਫੋਨ ਜਿਹੜਾ ਹੈਗਾ, ਇਹਦਾ ਫੋਨ ਜਦੋਂ ਬਾਅਦ 'ਚ ਲੜਾਈ ਹੋ ਗਈ ਹੈ, ਇਹਦਾ ਫੋਨ ਉਹ ਲੈ ਗਏ ਸੀ। ਇਹਦਾ ਓ ਟੀ ਪੀ ਤੇ ਇਹਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਤੇ ਉਹ ਫੋਨ ਲੈ ਗਏ। ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ, ਉਹ ਰਿਕਵਰ ਵੀ ਕਰ ਲਿਆ ਹੈਗਾ।
ਇੱਕ ਇਹਦੇ ਵਿੱਚ ਕਨਸਪੀਰੇਸੀ,
ਨਹੀਂ ਸਰ, ਓ ਟੀ ਪੀ ਵਾਲਾ ਸੀ ਕਿ ਉਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ?
ਨਹੀਂ ਨਹੀਂ, ਇਹਦਾ ਇਹਦਾ ਮੋਬਾਈਲ ਨੂੰ ਲੌਕ ਲੱਗਾ ਹੁੰਦਾ ਨਾ।
ਨਹੀਂ, ਇੱਕ ਉਹਦੇ ਇਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਨੇ ਕਿਹਾ ਸੀ ਇੱਕ ਓ ਟੀ ਪੀ ਹੈ
ਇਹਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ, ਜੋ ਮੁੱਢਲੀ ਦੱਸੀ ਹੈਗੀ, ਇਹਦੀ ਗੱਲ ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ।
ਜੀ।
ਤੁਹਾਨੂੰ ਇਹ ਦੱਸਿਆ ਨਾ, ਇਹਨੇ ਤਾਂ ਕਿਹਾ ਕਿ ਮੈਂ ਸੈਰ ਕਰਦਾ ਪਿਆ ਸੀ ਤੇ ਉਹ ਮੈਂ ਉੱਥੇ ਸੈਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮਲੂਮ ਵਿਅਕਤੀ ਆਏ ਨੇ।
ਉਹ ਜਿਹੜਾ ਲੁੱਟ ਖੋਹ ਦਾ ਮਾਮਲਾ ਉਹ ਨਹੀਂ ਉਹ
ਉਹ ਇੰਜ ਦੀ ਗੱਲ ਇੰਜ ਦੀ ਗੱਲ ਕੁਝ ਨਹੀਂ ਹੈਗੀ।
ਉਹ ਨਹੀਂ ਸੀਗਾ ਜੀ।
ਇਹ ਬੰਦਾ ਸੈਰ ਨਹੀਂ, ਇਹ ਸੈਰ ਦੇ ਬਹਾਨੇ ਘਰੋਂ ਆਇਆ ਸੀ। ਇਹ ਬੰਦਾ ਇਹਨਾਂ ਨੂੰ ਜਾਣੀ ਕਿ ਵਨ ਆਫ the accused ਨੂੰ ਇਹ ਜਾਣਦਾ ਹੈਗਾ ਸੀ। ਸੋ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਗਿਆ, ਉਹਦੇ ਰਾਹੀਂ ਮਾਧਿਅਮ 'ਚ ਇਨ ਟੱਚ ਹੋਏ ਹੈਗੇ ਨੇ। ਇਹਨੇ ਗੱਲਬਾਤ ਫਿਰ ਇਹਨਾਂ ਦੀ ਆਪਸ 'ਚ ਹੋਈ ਹੈ, ਫਿਰ ਇਹ ਆਏ ਆ ਤੇ ਫਿਰ ਉੱਥੇ ਫਿਰ ਇਹਨਾਂ ਦੀ ਡਿਊਰਿੰਗ ਉਹਦੇ 'ਚ ਲੜਾਈ ਹੋ ਗਈ ਆ ਤੇ ਫਿਰ ਅੱਗੇ ਅੱਗੇ ਫਿਰ ਜਿਹੜੀ ਬਾਕੀ
ਉਹ
ਇਹ ਸਰ ਕੋਈ
ਗੱਲ।
ਗ੍ਰਾਈਂਡਰ ਐਪ ਤਾਂ ਉਹੀ ਹੈ ਨਾ ਜੀ, ਬਾਈਸੈਕਸੁਅਲ ਵਾਲੀ?
ਪ੍ਰੋਫੈਸਰ ਤੇ ਵੀ ਕੋਈ ਕਾਰਵਾਈ, ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਈ ਕਾਰਵਾਈ?
ਦੇਖੋ, ਇਹ ਮੈਂ ਇਹੀ ਤੁਹਾਨੂੰ ਇਹ ਕਹਿੰਦਾ, ਜਦੋਂ ਵੀ ਸਾਡੇ ਕੋਲ ਕੋਈ ਵੀ ਆ ਕੇ ਅਸੀਂ ਜਾਣਕਾਰੀ ਦਿੰਦਾ, ਇਹ ਬੇਨਤੀ ਵੀ ਹੈ, ਰਿਕੁਐਸਟ ਵੀ ਹੈ ਲੋਕਾਂ ਨੂੰ, ਅਸੀਂ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਹਾਂ ਤੇ ਫਿਰ ਅਸੀਂ ਉੱਦਾਂ ਦੀ, ਕਿਉਂਕਿ ਅਸੀਂ ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਅਸੀਂ ਉਸ ਚੀਜ਼ ਨੂੰ ਮੰਨ ਕੇ ਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫਤੀਸ਼ ਕਰੀਏ। ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ, ਜੋ ਤਫਤੀਸ਼ ਤੱਥ ਸਾਹਮਣੇ ਆਉਂਦੇ, ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਆ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਅਣਜਾਣ ਵਾਲਾ ਕੰਮ ਨਹੀਂ ਸੀ, ਕੋਈ ਧੱਕੇ ਨਾਲ ਬਿਠਾਉਣ ਵਾਲਾ ਕੰਮ ਨਹੀਂ ਸੀ, ਆਪ ਹੀ ਸਾਰਾ ਕੁਝ ਜਾਣੀ ਕਿ ਨਾਲ ਵਿੱਚ ਆਪ ਚੱਲ ਕੇ ਬਹਿਣ ਵਾਲਾ ਸੀ। ਸੋ ਇਹ ਮਿਸਯੂਜ਼ ਆਫ ਲਾ 'ਤੇ ਹੋਇਆ ਹੈਗਾ ਤੇ ਜੋ ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਉਹ ਵੀ ਹੋਊ।
ਜਿਹੜੇ ਤਿੰਨ ਬੰਦੇ ਫੜੇ ਆ ਜੀ
ਸਰ, ਕੋਈ ਮੈਡੀਕਲ ਚੈੱਕਅਪ ਕਰਵਾਏ ਗਏ ਆ ਉਹਨਾਂ ਦੇ?
ਕਿਹਨਾਂ ਦੇ ਜੀ?
ਜਿਵੇਂ ਇਹ ਗ੍ਰਾਈਂਡਰ ਐਪ ਤੁਸੀਂ ਦੱਸ ਰਹੇ ਹੋ, ਇੱਕ ਬਾਈਸੈਕਸੁਅਲ ਐਪ ਹੈ, ਸਰੀਰਕ ਸੰਬੰਧਾਂ ਲਈ ਹੈ।
ਦੇਖੋ, ਜਿਹੜੇ ਦੋਸ਼ੀ ਦੇ, ਮੇਰੀ ਗੱਲ ਸੁਣੋ, ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ, ਉਹਦਾ ਜਿਹਨੂੰ ਉਹਨੂੰ ਕੀ ਕਹਿੰਦੇ ਆ, ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ, ਐਜ਼ ਪਰ ਲਾਅ ਮੈਂਡੇਟਰੀ ਹੈ। ਸੋ ਅਸੀਂ ਅੱਜ ਜਿਹੜੇ ਅੱਜ ਫੜੇ ਆ, ਇਹਨਾਂ ਦਾ ਅੱਜ ਕਰਾਵਾਂਗੇ, ਜਿਹੜੇ ਪਹਿਲਾਂ ਫੜੇ ਉਹਨਾਂ ਦਾ ਪਹਿਲਾਂ ਕਰਾਇਆ।
ਜਿਹੜੇ ਦੋਸ਼ੀ ਫੜਿਆ ਜੀ, ਇਹਨਾਂ ਨੇ ਕੋਈ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕਰੀ ਹੈ ਜਾਂ ਪਹਿਲੀ ਕੋਈ ਹੈ?
ਸਰ, ਇੱਕ ਜਿਹੜੇ ਫੜੇ ਆ ਜੀ, ਉਹਨਾਂ ਦਾ ਨਾਮ ਤੇ ਕੀ ਉਹ ਆ,
ਇਹ ਦੇਖੋ, ਇਹਨਾਂ ਚੋਂ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ, ਜਿਹੜਾ ਪਹਿਲਾਂ ਫੜ ਲਿਆ ਸੀ, ਉਹਦੇ ਤੇ ਤਿੰਨ ਪਰਚੇ ਦਰਜ ਹੈਗੇ ਨੇ। ਉਹਦੇ ਤੇ ਉਹਦੇ ਤੇ ਜਿੱਦਾਂ ਇਹ ਲੁੱਟ ਖੋਹ ਦੇ ਹੈਗੇ ਆ, ਕਾਰ ਖੋਹੀ ਸੀ ਉਹਨੇ, ਲੜਾਈ ਝਗੜੇ ਵਾਲੇ ਹੈਗੇ ਸੀ, ਇੱਦਾਂ ਦੇ ਪਰਚੇ ਹੈਗੇ।
ਕਿਸ ਟਾਈਪ ਜੀ?
ਇੱਕ ਇਹਨਾਂ ਚੋਂ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ, ਸਰਵਿੰਗ ਆਰਮੀ ਮੈਨ ਵੀ ਹੈਗਾ।
ਸਰ, ਕਿੱਥੋਂ ਰਹਿਣ ਵਾਲੇ ਜੀ?
ਚੌਂਕੇ
ਬੇਰੁਜ਼ਗਾਰ ਲਿਖਿਆ ਜੀ।
ਨਹੀਂ ਨਹੀਂ, ਇੱਕ ਇਹਦੇ ਚੋਂ ਕਿਤੇ ਰਹਿ ਗਿਆ ਨਾ, ਇੱਕ ਇਹਦੇ ਚੋਂ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ, ਇਹ ਫੌਜੀ ਹੈਗਾ, ਯੂਪੀ ਪੋਸਟਡ ਹੈਗਾ, ਇਸ ਵੇਲੇ ਦੋ ਹਜ਼ਾਰ ਉੱਨੀ ਦਾ ਭਰਤੀ ਹੈਗਾ।
ਕੰਮ ਲਿਖਿਆ।
ਪਰ ਉਹਦੀ ਵੀ ਅਰੈਸਟ ਹੋ ਚੁੱਕੀ ਹੈ ਫੌਜੀ।
ਬਿਲਕੁਲ ਬਿਲਕੁਲ, ਤਿੰਨੇ ਜਿਹੜੇ ਤਿੰਨ ਦੋਸ਼ੀ ਸੀ, ਜਿਹੜੇ ਨਾਮਲੂਮ ਵਿਅਕਤੀ ਸੀ, ਉਹ ਅਸੀਂ ਤਿੰਨੇ ਅਰੈਸਟ, ਦੋ ਅੱਜ ਕੀਤੇ ਨੇ, ਇੱਕ ਪਹਿਲਾਂ ਕਰ।
ਇਹ ਫੌਜੀ ਕਿੱਥੋਂ ਰਹਿਣ ਵਾਲੇ?
ਫੌਜੀ ਚੌਂਕੇ ਤੇ ਮੈਂ ਦੱਸ ਰਿਹਾ ਸੀ ਚੌਂਕੇ।
ਅੱਛਾ, ਤਿੰਨੋਂ ਚੌਕੇ ਦੀ।
ਤਿੰਨੇ ਚੌਕੇ ਦੇ ਆ।
ਹਾਂ,
ਸਰ, ਕਿੰਨੇ ਟਾਈਮ ਤੋਂ ਇਨ ਟੱਚ ਸੀਗੇ ਜਿਹੜਾ ਸੀਗਾ?
ਜੋ ਦੇਖੋ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਹੈਗਾ, ਇਹ ਤੇ ਉਸੇ ਦਿਨ ਦਾ ਹੀ ਵਾਕਿਆ ਸਾਰਾ ਹੈਗਾ। ਸਵੇਰੇ ਟੱਚ 'ਚ ਹੋਏ ਹੈਗੇ ਆ ਤੇ ਫਿਰ ਉਸੇ ਦਿਨ ਨਾਲੋਂ ਨਾਲੋਂ ਨਾਲ ਫਿਰ ਇਹ ਚੱਲਦਾ ਰਿਹਾ, ਫਿਰ ਇਹ ਸਿਲਸਿਲਾ ਚੱਲਦਾ।
ਇਹਨੂੰ ਦੋਸ਼ੀਆਂ ਨੂੰ ਪ੍ਰੋਫੈਸਰ ਨੇ ਆਪ ਬੁਲਾਇਆ ਸੀ ਜੀ।
ਕੋਈ ਸਰ
ਦੇਖੋ ਜੀ, ਜਿਹੜੀ ਐਪ ਤੁਸੀਂ ਜਿਹਦੀ ਜਿਹੜੀ ਇਹਦੀ ਵਰਕਿੰਗ ਹੈਗੀ ਉਹ ਜਦੋਂ ਤੁਸੀਂ ਚੈੱਕ ਕਰੋਗੇ ਤਾਂ ਲੋਕੇਸ਼ਨ ਬੇਸਡ ਐਪ ਹੈਗੀ ਹੈ। ਉਹਦੇ ਫਿਰ ਲੋਕੇਸ਼ਨ ਬੇਸਡ ਜਿਹੜੀ ਚੀਜ਼ ਹੈਗੀ ਹੈ ਉਹ ਹੈਗੇ, ਜੇ ਕਿਸੇ ਨੇ ਦੋਵਾਂ ਪਾਰਟੀਜ਼ ਨੇ ਡਾਊਨਲੋਡ ਕੀਤਾ ਹੈਗਾ ਤੇ ਉਹ ਜਿਹੜੇ ਉਹਦੇ ਲੋਕੇਸ਼ਨ ਏਰੀਆ 'ਚ ਜਿਹੜੇ ਜਿਹੜੇ ਉਹਨਾਂ ਦੇ ਬਾਕੀ ਦੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਉਹ ਸ਼ੋਅ ਕਰਦੀ ਆ, ਉਹਦੇ ਨਾਲ ਫਿਰ ਤੁਸੀਂ ਮੇਰੇ ਖਿਆਲ ਆਪਸ 'ਚ ਟੱਚ ਕਰ ਸਕਦੇ ਹੋ।
ਸਰ, ਉਹ ਮੇਨ ਆਪਸ 'ਚ ਇਹਨਾਂ ਦੇ ਤਕਰਾਰ ਦਾ ਕਾਰਨ ਕੀ ਹੋਇਆ, ਕੋਈ ਉਹ ਗੱਲ ਸਾਹਮਣੇ ਆਈ?
ਹੁਣ ਜੀ ਅੱਜ ਹੁਣ ਬਾਕੀ ਰਿਮਾਂਡ ਆ ਦੇਖੋ ਅੱਜ ਲਿਆ, ਅੱਜ ਹੀ ਹੁਣੇ ਅਰੈਸਟ ਕਰਕੇ ਤੇ ਅਸੀਂ ਪਹਿਲਾਂ ਕਿਹਾ ਕਿ ਪਹਿਲਾਂ ਆਪਾਂ ਸਾਰੀ ਜਾਣੀ ਕਿ ਦੱਸੀਏ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਦਾਂ ਦੀ ਗੱਲ ਬਣਾਈ ਗਈ ਸੀ ਉੱਦਾਂ ਦੀ ਹੈ ਨਹੀਂ ਹੈਗੀ। ਹੁਣ ਬਾਕੀ ਅਸੀਂ ਉਹ ਪੁੱਛਗਿੱਛ ਕਰਾਂਗੇ ਕਿ ਜੇ ਕਿਉਂ ਕਿ ਜੇ ਆਪ ਹੀ ਬੁਲਾਇਆ, ਆਪ ਹੀ ਆਏ ਨੇ, ਤਾਂ ਫਿਰ ਇੰਨਾ ਕਿਉਂ ਗੱਲ ਕਿਉਂ ਕਿਤੇ ਕਿਵੇਂ ਕਿਵੇਂ ਵੱਧ ਗਈ।
ਸਰ, ਪ੍ਰੋਫੈਸਰ ਨੂੰ ਵੀ ਅਰੈਸਟ ਕੀਤਾ ਹੋਇਆ ਜਾਂ ਕਿਸ ਤਰ੍ਹਾਂ ਜੀ?
ਨਹੀਂ, ਉਹਨਾਂ ਉਹ ਤਾਂ ਕੰਪਲੇਨੈਂਟ ਐਫ ਆਈ ਆਰ ਦੇ ਜੀ ਉਹਨਾਂ ਨੇ ਕੀ।
ਜਿਸ ਤਰ੍ਹਾਂ ਉਹਨਾਂ ਨੇ ਅਗਵਾ ਕਹਾਣੀ।
ਨਹੀਂ, ਗੁੰਮਰਾਹ।
ਦੇਖੋ ਮੈਂ ਉਹ ਇਹ ਤਫਤੀਸ਼ ਹੁਣ ਜਾਣੀ ਕਿ ਇਹ ਬੰਦਾ ਜਦੋਂ ਪ- ਦੋਸ਼ੀ ਪਛਾਣੇ ਜਾਣਗੇ, ਹੁਣ ਆ ਕੇ ਸੱਚ ਸਾਹਮਣੇ ਆਏਗਾ, ਜੋ ਚੀਜ਼ ਫਾਈਲ ਤੇ ਆਏਗੀ ਉਸ ਤੋਂ ਬਾਅਦ ਹੀ ਨਾਲ ਨਾਲ ਕਾਨੂੰਨ ਚੱਲੇਗਾ ਨਾ ਜੀ। ਪਹਿਲਾਂ ਤਾਂ ਅਜੇ ਹੀ ਜੋ ਮੁੱਢਲੀ ਜੋ ਐਫ ਆਈ ਆਰ ਜਿਸ ਕੰਪਲੇਨੈਂਟ ਨੇ ਲਿਖਾਣੀ, ਪਹਿਲਾਂ ਤਾਂ ਉਹਦਾ ਹੀ ਵਰਜਨ ਅਸੀਂ ਮੰਨਿਆ, ਬਟ ਉਹ ਇਹੋ ਜਿਹਾ ਜਾਣੀ ਕਿ ਹੰਡਰਡ ਪਰਸੈਂਟ ਉਹਦੀ ਗੱਲ ਨਹੀਂ ਸੱਚੀ ਹੈਗੀ।